ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦੇ ਆ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ KB Embroidery ਦੇ ਵਿੱਚ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਨਿਊ ਡਿਜ਼ਾਈਨ, ਜੋ ਕਿ ਬਹੁਤ ਹੀ ਸੋਹਣਾ ਤੇ ਪਿਆਰਾ ਡਿਜ਼ਾਈਨ ਆਪਾਂ ਨੇ ਰੈਡੀ ਕੀਤਾ ਤੇ ਸੂਟ ਜਿਹੜਾ ਬਹੁਤ ਹੀ ਵਧੀਆ ਪਾਰਟੀ ਵੇਅਰ ਸੂਟ ਰੈਡੀ ਹੋਏ ਨੇ। ਤਾਂ ਜੋ ਮੇਰੇ ਭੈਣ ਆਪਣੇ ਨਾਲ ਗਰੁੱਪ ਦੇ ਵਿੱਚ ਐਡ ਨੇ ਤਾਂ ਉਹਨਾਂ ਨੂੰ ਪਤਾ ਹੀ ਆਪਾਂ ਗਰੁੱਪ ਦੇ ਵਿੱਚ ਫੋਟੋ ਪਾਈ ਸੀ। ਸੋ ਜਿਹੜੇ ਆਪਣੇ ਨਾਲ ਨਹੀਂ ਵੀ ਐਡ ਤਾਂ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਗਰੁੱਪ ਦੇ ਵਿੱਚ ਤੁਸੀਂ ਐਡ ਹੋ ਸਕਦੇ ਹੋ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦਾ ਸਭ ਤੋਂ ਫਸਟ ਵਾਲਾ ਸੂਟ ਆ ਤੇ ਆਪਣੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਭੈਣ ਤੱਕ ਆਪਣੀ ਵੀਡੀਓ ਪਹੁੰਚ ਸਕੇ ਤੇ ਉਹ ਸੋਹਣੇ ਸੋਹਣੇ ਸੂਟ ਤੁਹਾਡੇ ਵਾਂਗੂ ਖਰੀਦ ਸਕੇ। ਅੱਜ ਆਪਾਂ ਵੀਡੀਓ ਦੇ ਵਿੱਚ ਸਭ ਤੋਂ ਫਸਟ ਵਾਲਾ ਸੂਟ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ ਮਸਟਰਡ ਕਲਰ ਦਾ, ਜਿਹੜਾ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣਾ ਫੁਲਕਾਰੀ ਵਰਕ ਦਾ ਇਹ ਸੂਟ ਆਪਾਂ ਨੇ ਰੈਡੀ ਕੀਤਾ ਤੁਹਾਡੇ ਲਈ। ਇਹ ਹੈਗਾ ਜੀ ਮਸਟਰਡ ਕਲਰ ਦਾ ਸੂਟ ਹੈ ਤੇ ਵਧੀਆ ਪਿਓਰ ਦੀ ਜਿਹੜੀ ਆਪਾਂ ਨੇ ਇਹਦੇ ਉੱਪਰ ਕਾਟਨ ਆਪਾਂ ਨੇ ਯੂਜ਼ ਕੀਤੀ ਹੈ ਵੀ ਆਪਾਂ ਵਰਤੀ ਹੈ। ਬਹੁਤ ਸੋਹਣਾ ਇਹ ਡਿਜ਼ਾਈਨ ਬਣ ਕੇ ਰੈਡੀ ਹੋਇਆ। ਤੁਸੀਂ ਦੇਖੋਗੇ ਇਹ ਘੇਰੇ ਦਾ ਵਰਕ ਹੈਗਾ, ਬਹੁਤ ਸੋਹਣਾ ਲੱਗ ਰਿਹਾ। ਪੂਰਾ ਘੇਰਾ ਜਿਹੜਾ ਇਹ ਭਰਿਆ ਹੋਇਆ ਹੈਗਾ, ਬਹੁਤ ਸੋਹਣਾ ਲੱਗ ਰਿਹਾ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈਗੀ ਤੇ ਚੀਜ਼ ਬਣੀ ਵੀ ਬਹੁਤ ਸੋਹਣੀ ਹੈ। ਪਾਰਟੀ ਵੇਅਰ ਜਿਹੜਾ ਇਹ ਸੂਟ ਆਪਾਂ ਨੇ ਰੈਡੀ ਕੀਤਾ। ਤੇ ਉਸ ਤੋਂ ਅੱਗੇ ਤੁਸੀਂ ਦੇਖ ਰਹੇ ਹੋ ਘੇਰੇ ਦੇ ਨੀਚੇ ਉੱਪਰ ਜਿਹੜੀਆਂ ਇਹ ਮੋਰਨੀਆਂ ਬਣੀਆਂ ਹੋਈਆਂ ਨੇ, ਅਲੱਗ-ਅਲੱਗ ਕਲਰ ਦੀਆਂ ਜਿਹੜੀਆਂ ਇਹ ਬਣੀਆਂ ਹੋਈਆਂ ਨੇ, ਬਹੁਤ ਸੋਹਣੀ ਚੀਜ਼, ਸੋਹਣੀ ਇਹ ਚੀਜ਼ ਬਣੀ ਹੈ ਤੇ ਸ਼ੇਪ ਵੀ ਇਹਨਾਂ ਦੀ ਬਹੁਤ ਸੋਹਣੀ ਲੱਗ ਰਹੀ ਹੈ। ਤੇ ਸਾਰੇ ਫਰੰਟ ਦੇ ਵਿੱਚ ਜਿਹੜੀ ਇਹ ਬੂਟੀਆਂ ਬਣੀਆਂ ਹੋਈਆਂ ਨੇ, ਤੁਸੀਂ ਦੇਖੋਗੇ ਸਾਰੇ ਫਰੰਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ ਤੇ ਮਸਟਰਡ ਕਲਰ ਦਾ ਇਹ ਸੂਟ ਹੈਗਾ। ਤੇ ਜਿਵੇਂ ਮਾਡਲ ਦੇ ਪਾਇਆ ਸੇਮ ਸੂਟ ਆਪਾਂ ਨੇ ਜਿਹੜਾ ਇਹ ਰੈਡੀ ਕੀਤਾ, ਮਾਡਲ ਦੇ ਪਾਇਆ ਹੋਇਆ ਹੈਗਾ। ਤੇ ਨਾਲ ਜਿਹੜੇ ਉਹ ਸਲਵਾਰ ਆ ਗਈ, ਇਹ ਹੈਗੀ ਵਾਈਟ ਕਲਰ ਦੀ ਸਲਵਾਰ ਆ ਗਈ ਤੇ ਸਲਵਾਰ ਦੇ ਉੱਪਰ ਵੀ ਜਿਹੜਾ ਵਰਕ ਆ ਗਿਆ। ਬਹੁਤ ਟ੍ਰੈਂਡ ਅੱਜ ਦੇ ਟਾਈਮ ਦੇ ਵਿੱਚ ਸਲਵਾਰ ਦੇ ਉੱਪਰ ਵਰਕ ਦਾ। ਤੇ ਸਲਵਾਰ ਦੇ ਉੱਪਰ ਜਿਹੜਾ ਇਹ ਵਰਕ ਆ ਗਿਆ, ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣੀ ਜਿਹੜੀ ਕਾਟਨ ਆਪਾਂ ਨੇ ਯੂਜ਼ ਕੀਤੀ ਹੈ, ਬਹੁਤ ਸੋਹਣਾ ਇਹ ਫੈਬਰਿਕ ਹੈ ਕਾਟਨ ਦਾ, ਬਹੁਤ ਸੋਹਣਾ ਸੂਟ ਲੱਗ ਰਿਹਾ ਹੈਗਾ। ਤੁਸੀਂ ਦੇਖੋਗੇ ਬਿਲਕੁਲ ਸੇਮ ਹੀ ਜਿਹੜਾ ਇਹ ਆਪਾਂ ਨੇ ਫਰੰਟ ਦੇ ਵਾਂਗ ਜਿਹੜਾ ਇਹ ਸਲਵਾਰ ਦਾ ਆਪਾਂ ਨੇ ਡਿਜ਼ਾਈਨ ਰੈਡੀ ਕੀਤਾ ਹੈ। 2.5 ਮੀਟਰ ਦੀ ਸਲਵਾਰ ਰਹੂਗੀ ਤੇ 2.5 ਮੀਟਰ ਦੀ ਹੀ ਬਾਟਮ ਸ਼ਰਟ ਰਹੂਗੀ। ਬਹੁਤ ਸੋਹਣਾ ਇਹ ਸੂਟ ਲੱਗ ਰਿਹਾ ਤੇ ਨਾਲ ਨਾਲ ਜਿਹੜਾ ਇਹਦਾ ਸੇਮ ਬਾਜ਼ੂਆਂ ਦਾ ਡਿਜ਼ਾਈਨ ਵੀ ਹੈ। ਇਹ ਵਾਲਾ ਸੇਮ ਬਾਜ਼ੂਆਂ ਦਾ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਬਾਜ਼ੂਆਂ ਦਾ ਡਿਜ਼ਾਈਨ ਬਣਿਆ ਹੋਇਆ ਤੇ ਸੂਟ ਸੋਹਣਾ ਵੀ ਬਹੁਤ ਲੱਗ ਰਿਹਾ। ਸੋ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ ਸੂਟ, ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਤੇ ਜਿਹੜਾ ਆਪਾਂ ਤੁਸੀਂ ਇਹ ਦੁਪੱਟਾ ਦੇਖ ਰਹੇ ਹੋ, ਆਪਾਂ ਨੇ ਦੁਪੱਟਾ ਰੈਡੀ ਕੀਤਾ, ਚਨੂਨ ਦਾ ਦੁਪੱਟਾ, ਪਿਓਰ ਚਨੂਨ ਦਾ ਦੁਪੱਟਾ ਰਹੂ, ਫੁੱਲ 2.5 ਮੀਟਰ ਦਾ ਦੁਪੱਟਾ ਹੈਗਾ।
ਦੇਖੋ, ਟਾਈ ਐਂਡ ਡਾਈ ਦੇਖੋਗੇ ਤੁਸੀਂ, ਬਹੁਤ ਸੋਹਣੀ ਚੀਜ਼ ਜਿਹੜੀ ਡਾਈ ਹੋਈ ਹੈਗੀ। ਕਲਰਫੁੱਲ ਸੇਮ ਸਾਰੇ ਸੂਟ ਦੇ ਅਕੋਰਡਿੰਗ ਆਪਾਂ ਨੇ ਕਲਰਫੁੱਲ ਜਿਹੜੇ ਆਪਾਂ ਨੇ ਯੂਜ਼ ਕੀਤੇ ਨੇ। ਵਾਈਟ ਆ ਗਿਆ, ਮਹਿਰੂਨ ਆ ਗਿਆ ਤੇ ਜਿਹੜਾ ਬੋਟਲ ਗ੍ਰੀਨ ਆ ਗਿਆ, ਮਸਟਰਡ ਆ ਗਿਆ ਹਨਾ। ਸਾਰੇ ਦੁਪੱਟੇ ਦੇ ਵਿੱਚ ਕਲਰ ਆਪਾਂ ਨੇ ਮੌਜੂਦ ਨੇ। ਸੋ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ, ਸੂਟ ਤੁਸੀਂ ਇਹ ਸਾਡੇ ਕੋਲ ਆਰਡਰ ਕਰ ਸਕਦੇ ਹੋ। ਸੂਟ ਦਾ ਪ੍ਰਾਈਸ ਆਪਣੇ ਲਵੋ ਰਹੂਗਾ 1800 ਰੁਪਏ। 1800 ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਸੂਟ ਦੀ ਜਿਹੜੀ ਸ਼ਿਪਿੰਗ ਉਹ ਫ੍ਰੀ ਹੋਊਗੀ। ਤਾਂ ਤੁਸੀਂ ਕਿਸੇ ਵੀ ਪਿੰਡ 'ਚ ਜਾਂ ਸ਼ਹਿਰ 'ਚ ਬੈਠੇ ਹੋ ਕਿਤੇ ਵੀ, ਤਾਂ ਤੁਸੀਂ ਸੂਟ ਸਾਡੇ ਕੋਲ ਆਰਡਰ ਕਰੋ, ਸੂਟ ਜਿਹੜਾ ਆਪਾਂ ਤੁਹਾਡੇ ਘਰ ਪਹੁੰਚਦਾ ਕਰ ਦਾਂਗੇ। ਤੇ 1800 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਜਲਦੀ ਜਲਦੀ ਤੁਸੀਂ ਸੂਟ ਸਾਡੇ ਕੋਲ ਆਰਡਰ ਕਰੋ। ਦੁਪੱਟੇ ਦੇ ਫਿਨਿਸ਼ਿੰਗ ਦੇ ਲਈ ਕਿਸੇ ਵੀ ਮੇਰੀ ਭੈਣ ਨੇ ਲੈਸ ਵਗੈਰਾ ਲਗਵਾਉਣੀ ਹੋਵੇ, ਆਪਾਂ ਤੁਹਾਨੂੰ ਉਹ ਵੀ ਲਗਵਾ ਕੇ ਦੇਵਾਂਗੇ। ਤਾਂ ਉਹ ਜਿਵੇਂ ਵੀ ਮੇਰੀ ਭੈਣ ਦੇ ਅਕੋਰਡਿੰਗ, ਜਿਵੇਂ ਵੀ ਉਹਨਾਂ ਦੀ ਇੱਛਾ ਹੋਊ, ਉਵੇਂ ਆਪਾਂ ਤੁਹਾਨੂੰ ਲੈਸ ਵਗੈਰਾ ਲਾ ਕੇ ਦੇਵਾਂਗੇ। ਤਾਂ ਤੁਸੀਂ ਸੂਟ ਸਾਡੇ ਕੋਲੋਂ ਜਲਦੀ ਜਲਦੀ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਪਾਰਟੀ ਵੇਅਰ ਜਿਹੜਾ ਸੂਟ ਆਪਾਂ ਤੁਹਾਡੇ ਲਈ ਰੈਡੀ ਕੀਤਾ ਗਾ। ਇਸ ਦੇ ਵਿੱਚ ਜਿਹੜੇ ਆਪਣੇ ਲਈ ਕਲਰ ਨੇ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਰਸਟ ਜਿਹੀ ਸ਼ੇਡ ਆ ਗਈ, ਆਹ ਵਾਲਾ ਕਲਰ ਹੈ ਜਿਹੜਾ। ਸਿੱਧਾ ਕਰੇ। ਇਹ ਰਸਟ ਕਲਰ ਆ ਗਿਆ, ਰਸਟ ਮੈਰੂਨ ਜਿਹੀ ਸ਼ੇਡ ਆ ਗਈ, ਰਸਟ ਕਲਰ ਆ ਗਿਆ ਜ਼ਿਆਦਾਤਰ ਤਾਂ ਇਹ। ਤੁਸੀਂ ਦੇਖ ਰਹੇ ਹੋ ਸੂਟ ਦੇ ਉੱਪਰ ਕਲਰ ਕੰਟਰਾਸਟ ਜਿਹੜੇ ਬਹੁਤ ਸੋਹਣੇ ਲੱਗ ਰਹੇ ਨੇ। ਤੁਸੀਂ ਦੇਖੋ ਨੀਚੇ ਹਨਾ ਵੀ ਸਾਰੇ ਚਾਰ ਤਰ੍ਹਾਂ ਦੇ ਆਪਣੇ ਕਲਰ ਕੰਟਰਾਸਟ ਸੂਟ ਦੇ ਵਿੱਚ ਯੂਜ਼ ਕੀਤੇ ਨੇ, ਬਹੁਤ ਸੋਹਣੇ ਲੱਗ ਰਹੇ ਨੇਗੇ। ਤੇ ਜਿਹੜਾ ਵਰਕ ਆ ਉਹ ਬਹੁਤ ਜ਼ਿਆਦਾ ਸਫਾਈ ਤੇ ਆ, ਬਿਲਕੁਲ ਨੇੜੇ ਤੇ ਦੇਖੋਗੇ ਤੁਸੀਂ ਵਰਕ, ਬਹੁਤ ਸੋਹਣਾ ਵਰਕ ਲੱਗ ਰਿਹਾ ਤੇ ਬਹੁਤ ਹੀ ਜ਼ਿਆਦਾ ਸਫਾਈ ਦੇ ਉੱਪਰ ਆਪਾਂ ਨੇ ਵਰਕ ਕੀਤਾ ਸੂਟ ਦੇ ਉੱਪਰ। ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਸੂਟ ਦੀ। ਤੇ ਤੁਸੀਂ ਦੇਖੋਗੇ ਸੇਮ ਇਹਦੇ ਬਾਜ਼ੂਆਂ ਦਾ ਡਿਜ਼ਾਈਨ ਆ, ਦੇਖੋ 2.5 ਮੀਟਰ ਦੀ ਸ਼ਰਟ ਹੈ ਇਹ, ਉੱਪਰ ਨੀਚੇ ਜਿਹੜੇ ਇਹਦੇ ਬਾਜ਼ੂ ਆਪਾਂ ਨੇ ਰੈਡੀ ਕੀਤੇ ਨੇ, 19-20 ਇੰਚ ਛੱਡ ਕੇ ਜਿਹੜੇ ਆਪਾਂ ਨੇ ਬਾਜ਼ੂ ਰੈਡੀ ਕੀਤੇ ਨੇ। ਸੇਮ ਹੀ ਜਿਹੜੀ ਇਹਦੀ ਬਾਟਮ ਆ ਜੂਗੀ, ਇਹ ਆਪਾਂ ਇਹਦੀ ਬਾਟਮ ਰੈਡੀ ਕੀਤੀ ਹੈ। ਜਚ ਰਿਹਾ ਨਾ ਸੂਟ ਪੂਰਾ ਪਿਆ, ਬਹੁਤ ਸੋਹਣਾ ਲੱਗ ਰਿਹਾ, ਘੈਂਟ ਬਣਿਆ ਹੋਇਆ ਸੂਟ, ਬਹੁਤ ਸੋਹਣਾ ਜਚ ਰਿਹਾ ਸੂਟ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸੂਟ, ਟੇਬਲ ਤੇ ਪਿਆ ਹੀ ਬਹੁਤ ਸੋਹਣਾ ਲੱਗ ਰਿਹਾ। ਜਦੋਂ ਆਪਾਂ ਸੂਟ ਵੀਅਰ ਕਰ ਲਿਆ ਵੀ ਆਪਾਂ ਕਹੀਏ ਸਿਲਾਈ ਕਰਕੇ ਪਾ ਲਿਆ, ਤਾਂ ਸੂਟ ਹੋਰ ਵੀ ਜ਼ਿਆਦਾ ਕਿੰਨਾ ਸੋਹਣਾ ਲੱਗੂਗਾ ਹਨਾ। ਬਾਕੀ ਜਿਹੜੀ ਮੇਰੀ ਭੈਣ ਨਾਲ ਲਵੇ ਪਹੁੰਚੂਗਾ ਸੂਟ, ਉਹਨੂੰ ਪਤਾ ਹੋਊ ਵੀ ਜਦੋਂ ਆਪਾਂ ਨੇ ਸਿਲਾਈ ਕਰ ਲਿਆ ਸੂਟ, ਦੇਖੋ ਕਿੰਨਾ ਵਧੀਆ ਲੱਗੂਗਾ। ਤੇ ਨਾਲ ਜਿਹੜਾ ਇਹਦੇ ਆ ਗਿਆ ਦੁਪੱਟਾ, ਦੇਖੋ ਕਿੰਨਾ ਸੋਹਣਾ ਜਚ ਰਿਹਾ ਨਾ, ਦੂਰੋਂ ਹੀ ਪਤਾ ਲੱਗ ਰਿਹਾ ਵੀ ਬਹੁਤ ਸੋਹਣੀ ਚੀਜ਼ ਜਿਹੜੀ ਇਹ ਬਣ ਕੇ ਰੈਡੀ ਹੋਈ ਹੈਗੀ। ਜਦੋਂ ਸੂਟ ਬਣ ਗਿਆ ਤਾਂ ਐਨ ਬੰਬ ਸੂਟ ਬਣੂਗਾ। ਬਹੁਤ ਸੋਹਣਾ ਸੂਟ ਇਹ ਆਪਾਂ ਰੈਡੀ ਕਰਿਆ। ਦੇਖੋ ਦੁਪੱਟਾ ਦੇਖੋ ਨਾ ਕਿੰਨਾ ਪਿਆਰਾ ਲੱਗ ਰਿਹਾ, ਨਾਲ ਕਲਰ ਕੰਟਰਾਸਟ ਦੇਖੋ ਤੇ ਡਿਜ਼ਾਈਨਿੰਗ ਦੇਖੋ ਦੁਪੱਟੇ ਦੀ। ਡਿਜ਼ਾਈਨਿੰਗ ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੈ, ਅਲੱਗ ਤੋਂ ਡਿਜ਼ਾਈਨਿੰਗ ਬਣੀ ਹੈ ਇਹ ਦੁਪੱਟੇ ਦੀ। ਤੁਹਾਨੂੰ ਮੈਂ ਦਿਖਾ ਰਹੀ ਹਾਂ ਸਾਰਾ ਖੋਲ ਕੇ।
ਇਹ ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਨਾ, ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੈ ਦੁਪੱਟੇ ਦੀ। ਦੁਪੱਟੇ ਦੇ ਨਾਲ ਜਿਹੜਾ ਸੂਟ ਹੋਰ ਵੀ ਜ਼ਿਆਦਾ ਜਚਣ ਲੱਗ ਜਾਂਦੇ ਆ, ਬਹੁਤ ਹੀ ਜ਼ਿਆਦਾ। ਆਪਾਂ ਕਹਿੰਦੇ 101% ਦਾ ਜਿਹੜਾ ਫਰਕ ਪੈ ਜਾਂਦਾ ਦੁਪੱਟੇ ਦੇ ਅਕੋਰਡਿੰਗ। ਬਹੁਤ ਸੋਹਣਾ ਸੂਟ ਲੱਗਣ ਲੱਗ ਜਾਂਦਾ ਦੁਪੱਟੇ ਦੇ ਨਾਲ। ਬਹੁਤ ਸੋਹਣੀ ਚੀਜ਼ ਇਹ ਬਣੀ ਹੈ। ਤਾਂ ਤੁਸੀਂ ਜਲਦੀ ਜਲਦੀ ਸਾਡੇ ਕੋਲੋਂ ਸੂਟ ਆਰਡਰ ਕਰੋ। ਸਿਰਫ 1800 ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਸੋ ਕਿਸੇ ਵੀ ਮੇਰੀ ਭੈਣ ਦੇ ਪਸੰਦ ਆਉਂਦਾ, ਤੁਸੀਂ ਸਾਡੇ ਕੋਲ ਇਹ ਸੂਟ ਜਲਦੀ ਜਲਦੀ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਤੇ ਪਿਆਰੇ ਜਿਹੜੇ ਇਹ ਆਪਣੇ ਲਵੇ ਕਲਰ ਨੇਗੇ, ਤੁਸੀਂ ਦੇਖੋਗੇ ਮਾਸਟਰਡ ਕਲਰ ਆਪਣੇ ਲਵੇ ਸੇਮ ਮੌਜੂਦ ਨੇਗੇ, ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ ਪਹਿਲਾਂ। ਆਹ ਵਾਲੇ ਕਲਰ ਆਪਣੇ ਲਵੇ ਸਾਰੇ ਨੇ ਦੇਖੋ, ਕਿਉਂਕਿ ਮਾਸਟਰਡ ਕਲਰ ਜਿਹੜਾ ਮਾਡਲ ਦੇ ਪਾਇਆ ਹੋਇਆ ਸੀ ਉਹਦੇ ਨਾਲ ਦਾ ਸੇਮ। ਤੇ ਇਹ ਆ ਗਿਆ ਮਹਿਰੂਨ, ਬਿਲਕੁਲ ਸੇਮ ਹੀ ਆ ਗਿਆ ਮਹਿਰੂਨ ਕਲਰ। ਦੇਖੋ, ਇਹ ਸੇਮ ਹੀ ਜਿਹੜਾ ਇਹਦਾ ਦੁਪੱਟਾ ਆ ਗਿਆ, ਇਹ ਦੁਪੱਟਾ ਆ ਗਿਆ। ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾ ਰਹੀ ਹਾਂ, ਜਿਹੜਾ ਆਹ ਵਾਲਾ ਮਾਸਟਰਡ ਆ ਗਿਆ, ਇਹ ਥੋੜਾ ਹਟ ਕੇ ਆ ਗਿਆ ਇਹਦੇ ਨਾਲੋਂ। ਇਹ ਥੋੜਾ ਵੀ ਆਪਾਂ ਕਹਿ ਦਈਏ ਆ ਥੋੜਾ ਕਾਲਸ ਤੇ ਆ ਗਿਆ, ਉਹ ਥੋੜਾ ਜਿਹਾ ਵੀ ਐਵੇਂ ਖਿੜਵਾਂ ਜਿਹਾ ਕਲਰ ਆ ਗਿਆ। ਇਹ ਥੋੜਾ ਕਾਲਸ ਤੇ ਆ ਰਿਹਾ, ਦੇਖੋ ਨਾ, ਇਹ ਹੈ ਹੀ ਕਾਲਸ ਤੇ ਆ ਨਹੀਂ ਰਿਹਾ, ਇਹ ਹੈ ਹੀ ਕਾਲਸ ਤੇ ਥੋੜਾ ਜਿਹਾ। ਜਿਹੜਾ ਨੀਚੇ ਵਾਲਾ ਫਸਟ ਵਾਲਾ ਦਿਖਾਇਆ ਸੀ, ਉਹ ਥੋੜਾ ਖਿੜਵਾਂ ਜਿਹਾ ਕਲਰ ਹੈ। ਇਹਦੇ ਉੱਪਰ ਵੀ ਕਲਰ ਕੰਟਰਾਸਟ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੇ ਜੱਚ ਰਹੇ ਨੇ। ਇਹ ਸੂਟ ਬਹੁਤ ਸੋਹਣਾ ਹੈ, ਸੇਮ ਮਾਡਲ ਦੇ ਪਾਇਆ, ਸੇਮ ਹੀ ਆਪਾਂ ਨੇ ਸੂਟ ਜਿਹੜਾ ਰੈਡੀ ਕੀਤਾ, ਬਹੁਤ ਸੋਹਣਾ ਲੱਗ ਰਿਹਾ ਹੈਗਾ ਮਾਸਟਰਡ ਕਲਰ। ਤੇ ਇਸ ਦੇ ਵਿੱਚ ਇੱਕ ਆਪਾਂ ਨੇ ਮਹਿਰੂਨ ਕਲਰ, ਇਹ ਵਾਲਾ ਆ ਗਿਆ ਮਹਿਰੂਨ ਕਲਰ ਦੇ। ਇਹ ਆਪਾਂ ਮਹਿਰੂਨ ਕਲਰ ਤਿਆਰ ਕਰਿਆ ਇਹਦੇ ਵਿੱਚ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ, ਬਹੁਤ ਸੋਹਣਾ ਕਲਰ ਹੈਗਾ, ਵਧੀਆ ਐਨ ਪਾਰਟੀ ਵੀਅਰ, ਜਿਵੇਂ ਆਪਾਂ ਕਹਿ ਦਈਏ ਜਾਗੋ ਵਗੈਰਾ ਤੇ ਪਾਉਣ ਲਈ ਬਹੁਤ ਸੋਹਣਾ ਇਹ ਸੂਟ ਆਪਣੇ। ਵਧੀਆ ਗਰਮੀ ਦੇ ਵਿੱਚ ਵਿਆਹ ਸ਼ਾਦੀ ਵੀ ਆਉਂਦੇ ਰਹਿੰਦੇ ਨੇ, ਚਲੋ ਪਾਰਟੀ ਫੰਕਸ਼ਨ ਵੀ ਆਉਂਦੇ ਰਹਿੰਦੇ ਨੇ। ਇਹ ਆ ਗਿਆ ਮਹਿਰੂਨ ਕਲਰ ਦਾ ਸੂਟ। ਇਹ ਆ ਗਈ ਇਹਦੀ ਬਾਟਮ, ਦੇਖੋ ਇਹਦੀ ਬਾਟਮ ਆ ਗਈ। ਜਿਵੇਂ ਵੀ ਕਲਰ ਸੂਟ ਦੇ ਵਿੱਚ ਨੇ, ਉਵੇਂ ਹੀ ਕਲਰ ਜਿਹੜੇ ਆਪਾਂ ਨੇ ਬਾਟਮ ਦੇ ਵਿੱਚ ਲਾਏ ਨੇ, ਬਹੁਤ ਸੋਹਣੇ ਲੱਗ ਰਹੇ ਨੇ। ਬਹੁਤ ਸੋਹਣਾ ਇਹ ਸੂਟ ਲੱਗ ਰਿਹਾ ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਤੇ ਕਲਰ ਜਿਹੜੇ ਦੇ ਆਪਾਂ ਲਾਏ ਨੇ ਵੀ ਧਾਗੇ ਦੇ ਕਲਰ ਕੰਟਰਾਸਟ ਵੀ ਬਹੁਤ ਜ਼ਿਆਦਾ ਉੱਠ ਰਹੇ ਨੇ। ਸੋ ਜਲਦੀ ਜਲਦੀ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਸੇਮ ਦੋ ਦੋ ਪੀਸ ਜਿਹੜੇ ਆਪਾਂ ਨੇ ਰੈਡੀ ਕੀਤੇ ਨੇ। ਬਹੁਤ ਸੋਹਣੀ ਇਹ ਚੀਜ਼ ਬਣੀ ਹੈਗੀ। ਤੇ ਇੱਕ ਆ ਗਿਆ ਆਪਣੇ ਲਵੇ ਇਸ ਦੇ ਵਿੱਚ ਗਾਜਰੀ ਗਾਜਰੀ ਜਿਹੀ ਸ਼ੇਡ ਆ ਗਈ। ਇਹ ਆ ਗਈ ਗਾਜਰੀ ਜਿਹੀ ਸ਼ੇਡ, ਦੇਖੋ ਨਾ, ਬਹੁਤ ਸੋਹਣਾ ਲੱਗ ਰਿਹਾ ਸੂਟ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ। ਬਹੁਤ ਵੀ ਆਪਾਂ ਕਹਦੇ ਖਿੜਵਾਂ ਜਿਹਾ ਕਲਰ ਬਣਿਆ, ਬਹੁਤ ਸੋਹਣਾ ਕਲਰ ਬਣਿਆ ਇਹ। ਤੇ ਇਹਦੇ ਉੱਪਰ ਜਿਹੜੇ ਕਲਰ ਕੰਟਰਾਸਟ ਨੇ, ਦੇਖੋ ਰੋਇਲ ਬਲੂ ਕਿੰਨਾ ਸੋਹਣਾ ਜੱਚ ਰਿਹਾ ਨਾ, ਬਹੁਤ ਘੈਂਟ ਜੱਚ ਰਿਹਾ ਹੈਗਾ ਤੇ ਪੂਰੀ ਛੱਬ ਦੇ ਰਿਹਾ ਸੂਟ। ਆਪਾਂ ਕਹਿ ਦਈਏ ਵੀ ਐਨ ਘੈਂਟ ਬਣਿਆ ਹੋਇਆ ਸੂਟ ਤੇ ਸਾਰਾ ਸੂਟ ਉੱਪਰ ਤੱਕ ਦੇਖੋ ਬਣਿਆ ਹੋਇਆ ਕਿੰਨਾ ਸੋਹਣਾ ਲੱਗ ਰਿਹਾ। ਤੇ ਜਦੋਂ ਆਪਾਂ ਸੂਟ ਵੀਅਰ ਕਰ ਲਿਆ ਤਾਂ ਹੋਰ ਵੀ ਜ਼ਿਆਦਾ ਸੋਹਣਾ ਲੱਗੂ। ਇਹਦੀ ਬਾਟਮ ਆ ਗਈ, ਆਪਾਂ ਤੁਹਾਨੂੰ ਬਾਟਮ ਵੀ ਦਿਖਾ ਦਈਏ।
ਇਹ ਆ ਗਈ ਇਹਦੀ ਬਾਟਮ, ਦੇਖੋ, ਇਹਦੇ ਸਲਵਾਰ ਦਾ ਵਰਕ ਆ ਗਿਆ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਸੋ ਸੂਟ ਦਾ ਪ੍ਰਾਈਸ ਜਿਹੜਾ ਮੈਂ ਤੁਹਾਨੂੰ ਦੁਬਾਰਾ ਫੇਰ ਦੱਸਦਾ, 1800 ਰੁਪਏ ਹੈ। 1800 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਸੋ ਤੁਸੀਂ ਜਲਦੀ ਜਲਦੀ ਸਾਡੇ ਕੋਲ ਆਰਡਰ ਕਰ ਸਕਦੇ ਹੋ। ਸੇਮ ਦੋ ਕਲਰ ਇਸ ਦੇ ਵਿੱਚ ਵੀ ਆਪਣੇ ਲਵੇ ਮੌਜੂਦ ਨੇ। ਸੋ ਜਲਦੀ ਜਲਦੀ ਕਿਸੇ ਵੀ ਮੇਰੀ ਭੈਣ ਦੇ ਸੂਟ ਜੋ ਵੀ ਪਸੰਦ ਆਉਂਦਾ ਹੈ, ਦੋ ਸੂਟ ਲੈਣੇ ਨੇ, ਤਿੰਨ ਲੈਣੇ ਨੇ, ਇੱਕ ਲੈਣਾ, ਜਿੰਨੇ ਵੀ ਸੂਟ ਲੈਣੇ, ਤੁਸੀਂ ਜਲਦੀ ਜਲਦੀ ਸਾਡੇ ਕੋਲ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਤੇ ਪਿਆਰੇ ਫੁਲਕਾਰੀ ਵਰਕ ਦੇ ਸੂਟ ਨੇ ਮੋਰਨੀ ਵਾਲੇ। ਤਾਂ ਜਲਦੀ ਜਲਦੀ ਤੁਸੀਂ ਸਾਡੇ ਕੰਟੈਕਟ ਨੰਬਰ ਦਿੱਤਾ ਹੋਇਆ, ਉਹ ਨੰਬਰ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਇਹ ਸੀ ਆਪਣੇ ਅੱਜ ਦੀ ਵੀਡੀਓ ਦੇ ਸੂਟ ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਹੋਰ ਨਿਊ ਡਿਜ਼ਾਈਨ ਲੈ ਕੇ ਆਵਾਂਗੇ। ਅੱਜ ਦੇ ਲਈ ਇੰਨਾ, thank.